ਲੈ ਵੀ ਸੱਜਣੋ, ਅੱਜ ਕੱਲ੍ਹ ਲੋਕੀ ਕੋਠੀਆਂ ਤਾਂ ਬਹੁਤ ਵੱਡੀਆਂ ਵੱਡੀਆਂ ਪਾਉਂਦੇ ਤੇ ਇੱਕ ਆਹ ਚੀਜ਼ਾਂ ਸੱਜਣੋ ਬੜੀਆਂ ਟ੍ਰੈਂਡ 'ਚ ਚੱਲਦੀਆਂ, ਬਾਂਸ ਦੀਆਂ ਹੱਟ ਸੱਜਣੋ, ਇਹ ਬਹੁਤ ਅੱਜ ਕੱਲ੍ਹ ਟ੍ਰੈਂਡ 'ਚ ਚੱਲਦੀਆਂ। ਇਹਨਾਂ ਬਿਨਾਂ ਸੱਜਣੋ ਅੱਜ ਕੱਲ੍ਹ ਜਿਹੜੇ ਘਰ ਬਣਦੇ ਨਾ ਅਧੂਰੇ ਰਹਿੰਦੇ ਆ। ਇਹਨਾਂ ਬਾਰੇ ਆਪਾਂ ਪੂਰੀ ਜਾਣਕਾਰੀ ਲੈ ਕੇ ਦਿੰਦੇ ਹਾਂ। ਤੁਹਾਨੂੰ ਬਾਈ ਨਾਲ ਮਿਲਾਉਣ ਲੱਗੇ ਆ। ਬਾਈ ਦੀ ਫਰੀਦਕੋਟ ਦੁਕਾਨ ਆ ਸੱਜਣੋ ਤੇ ਬਾਈ ਜੀ ਉੱਥੇ ਤਿਆਰ ਕਰਦੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਆਪਾਂ ਵੀਰੇ ਆਪਣਾ ਐਡਰੈਸ ਦੱਸ ਦਈਏ, ਆਪਾਂ ਇਹ ਆਪਾਂ ਤਿਆਰ ਕਰਾਉਣਾ ਤੇ ਕਿੱਥੇ ਮਿਲਣਾ ਆਪਾਂ ਕਿਸੇ ਨੂੰ?
ਆਪਾਂ ਫਰੀਦਕੋਟ ਆ ਜੀ, ਆਪਣਾ ਜ਼ਿਲ੍ਹਾ, ਉੱਥੇ ਫਰੀਦਕੋਟ ਕੰਮ ਕਰਦੇ ਆਪਾਂ।
ਫਰੀਦਕੋਟ, ਠੀਕ ਹੈ ਜੀ। ਤੇ ਆਪਣਾ ਮੋਬਾਈਲ ਨੰਬਰ ਬੋਲ ਦਈਏ ਬਾਈ ਜੀ ਆਪਣਾ ਪਹਿਲਾਂ,
ਪਚਾਨਵੇਂ ਨੌ ਅਠਾਈ ਇਕੱਤੀ ਸੱਤ ਬਾਨਵੇਂ।
ਆਪਾਂ ਵੀਡੀਓ 'ਚ ਵੀ ਲਾ ਦਾਂਗੇ।
ਹਾਂਜੀ, ਹਾਂ, ਕੰਮ ਦਿਖਾਓ ਜੀ, ਚੱਲਣ ਦੇ ਕੰਮ ਜੀ ਆਪਣਾ।
ਬਾਕੀ ਕੰਮ ਦਿਖਾ ਦਈਏ ਬਾਈ ਆਪਾਂ ਇੱਧਰ ਹਨਾ। ਲੈ ਵੀ ਸੱਜਣੋ, ਇੱਥੇ ਬਾਈ ਦਾ ਸਾਈਡ ਤੇ ਆਪਾਂ ਆਏ ਸੀਗੇ। ਅੱਜ ਬਾਈ ਦਾ ਕੰਮ ਚੱਲਦਾ ਮੋਗੇ ਸ਼ਹਿਰ ਦੇ ਵਿੱਚ। ਦੇਖੋ ਇੱਥੇ ਬਾਈ ਜੀ ਨੇ ਉੱਪਰਲੇ ਪਾਸੇ ਪੋਰਸ਼ਨ ਤੇ ਇੱਕ ਹੱਟ ਬਣਾ ਕੇ ਦਿੱਤੀ ਆ, ਜਿਵੇਂ ਆਪਾਂ ਮਮਟੀ ਵਗੈਰਾ ਛੱਤਦੇ ਆ ਉਹ ਚੀਜ਼ ਆ ਬਾਈ ਹਨਾ ਇਹ।
ਹਾਂਜੀ, ਰੂਮ ਦਾ ਕੰਮ ਦੇ।
ਲੈ ਵੀ ਸੱਜਣੋ, ਪੂਰਾ ਦੇਖੋ ਰੂਮ ਤਿਆਰ ਕੀਤਾ ਬਾਈ ਜੀ ਨੇ। ਇਹ ਬਾਈ ਸਾਰਾ ਬਾਂਸ ਦਾ ਹੀ ਹੁੰਦਾ?
ਬਾਂਸ ਪਹਿਲਾਂ ਲੱਕ ਲੱਕੜ ਦਾ ਸਕੰਜਾ ਬਣਦਾ ਜੀ।
ਠੀਕ ਹੈ, ਠੀਕ ਹੈ ਜੀ।
ਲੱਕੜ ਦੇ ਸਕੰਜੇ ਬਣਨ ਤੋਂ ਬਾਅਦ ਮੁੜ ਕੇ ਇਹਦੇ ਵਿੱਚ ਥਰਮਾਕੋਲ ਭਰ ਕੇ ਅਤੇ ਤਰਪਾਲ ਪਾ ਕੇ ਫਿਰ ਡਬਲ ਬਾਂਸ ਲਾਈਦਾ ਜੀ।
ਹਾਂਜੀ ਹਾਂਜੀ। ਜਾਣੀ ਕਿ ਮੀਂਹ ਕਣੀ ਆਉਂਦਾ ਇਹ ਚ ਚੋਣ ਚਾਉਣ ਦੀ ਕੋਈ ਮੱਲਾ ਜਿਹਾ ਹੈ ਨਹੀਂ ਹੈ ਨਾ।
ਨਾ ਨਾ, ਉੱਤੇ ਉਹ ਵੀਹ ਵੀਹ ਪੱਚੀ ਸਾਲ ਦੀ ਗਰੰਟੀ ਸਾਡੀ ਫੁੱਲ ਜੀ ਉਹਦੀ।
ਵੀਹ ਪੱਚੀ ਸਾਲ ਦੀ ਗਾਰੰਟੀ ਹੋਊਗੀ।
ਹਾਂ, ਗਰੰਟੀ ਗਰੰਟੀ ਫੁੱਲ, ਲੀਕ ਹੋ ਜਾਏ ਕਿਸੇ ਤਰ੍ਹਾਂ ਦੀ।
ਲੈ ਲੈ ਸੱਜਣੋ, ਬਾਈ ਜੀ ਕਹਿੰਦੇ ਵੀਹ ਪੱਚੀ ਸਾਲ ਦੀ ਗਾਰੰਟੀ ਆ ਨਾ ਇਹ ਚੌਵੇਂ ਸੱਜਣੋ, ਕਿਉਂਕਿ ਬਾਈ ਜੀ ਪਹਿਲਾਂ ਦਿੱਤੇ ਤਰਪਾਲ ਪਾਉਣੇ ਬਾਈ ਜੀ।
ਪਹਿਲਾਂ ਲੱਕੜ ਦਾ ਜਾਲ ਬਣਦਾ ਜੀ, ਜਿਸ ਤਰ੍ਹਾਂ ਸਰੀਏ ਦਾ ਬਣਦਾ ਆਪਾਂ, ਉਹਦੇ ਵਿੱਚ ਥਰਮਾਕੋਲ ਭਰਦੇ ਆ ਲੱਕੜ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ,
ਫਿਰ ਉਸ ਤੋਂ ਬਾਅਦ ਥਰਮਾਕੋਲ ਭਰ ਕੇ ਫਿਰ ਡਬਲ ਬਾਂਸ ਲਾਈਦਾ ਤਰਪਾਲ ਪਾ ਕੇ,
ਠੀਕ ਹੈ, ਠੀਕ ਹੈ। ਤੇ ਇੱਕ ਥਰਮੋਪੋਲ ਵੀ ਨਾਲ ਲੱਗਿਆ ਵਰਤਦਾ ਹੈ ਨਾ।
ਵਿੱਚ ਥਰਮਾਕੋਲ ਭਰੀ ਹੋਈ ਵਿੱਚ ਦੇ
ਠੀਕ ਹੈ। ਤੇ ਬਾਈ ਗਾਰੰਟੀ ਫਿਰ ਇਹਦੀ ਵੀਹ ਸਾਲ ਦੀ,
ਵੀ ਤੀਹ ਤੀਹ ਸਾਲ ਦੀ ਗਰੰਟੀ ਸਾਡੀ ਇਹਦੀ।
ਤੀਹ ਸਾਲ ਦੀ ਗਾਰੰਟੀ ਆ।
ਹਾਂ, ਲੀਕ ਹੋ ਜਾਏ ਕਿਸੇ ਤਰ੍ਹਾਂ ਵੀ ਹੋ ਜਾਏ ਨਾ ਪਤਾ ਜੀ।
ਤੇ ਬਾਈ ਇਹਦੇ ਵਿੱਚ ਆਪਾਂ ਹੋਰ ਵੀ ਕਿਤੇ ਡਿਜ਼ਾਈਨ ਤਿਆਰ ਕਰਕੇ ਦਿੰਦੇ ਆ, ਜਿਵੇਂ ਇਹਦਾ ਆਪਣੇ ਉੱਤੇ ਮਮਟੀ ਵਗੈਰਾ ਹੋ ਗਿਆ।
ਬੜੇ ਬਹੁਤ ਡਿਜ਼ਾਈਨ ਆ ਜੀ, ਇਹ ਤਾਂ ਕੁਛ ਵੀ ਨਹੀਂ, ਡਿਜ਼ਾਈਨ ਤਾਂ ਬਹੁਤ ਜ਼ਿਆਦਾ ਸਾਡੇ ਕੋਲ।
ਠੀਕ ਹੈ, ਠੀਕ ਹੈ ਜੀ।
ਜਿਸ ਤਰ੍ਹਾਂ ਦਾ ਕੋਈ ਨੈੱਟ ਤੋਂ ਲਾ ਕੇ ਇਹ ਵੀ ਕਰ ਦਾਂਗੇ ਤਿਆਰ ਅਸੀਂ।
ਤੇ ਨਾਲ ਜਿਵੇਂ ਆਹ ਕੰਧ ਦੇ ਵਿੱਚ ਡੈਕੋਰੇਸ਼ਨ ਆ, ਲੈ ਸੱਜਣੋ ਆਹ ਚੈੱਕ ਕਰੋ, ਜੇ ਕਿਸੇ ਨੇ ਆਪਣੇ ਦੀਵਾਰ ਤੇ ਵੀ ਡੈਕੋਰੇਸ਼ਨ ਕਰਾਉਣੀ ਹੋਵੇ ਬਾਂਸ ਦੀ।
ਆਹ ਦੁਬਾਰਾ ਵੀ ਨਾਲ ਨਾਲ ਕਵਰ ਕਰਦੇ
ਤੇ ਆਹ ਬਾਈ ਇੱਥੇ ਕੀ ਲਾਓਗੇ ਇਸ ਥਾਂ ਤੇ?
ਇੱਥੇ ਬਣਾਵਾਂਗੇ, ਇੱਧਰ ਅਲਮਾਰੀਆਂ ਅਲਮਾਰੀ ਬਣਾਵਾਂਗੇ।
ਠੀਕ ਹੈ, ਅਲਮਾਰੀਆਂ ਟਾਈਪ ਤੇ ਇੱਥੇ ਬਣਨਗੀਆਂ। ਲੈ ਸੱਜਣੋ, ਜੇ ਕਿਸੇ ਨੇ ਆਪਦੇ ਤਿਆਰ ਕਰਾਉਣਾ ਹੋਵੇ ਦੀਵਾਰ ਤੇ ਵੀ ਇਹ ਬਾਈ ਜੀ ਤਿਆਰ ਕਰਕੇ ਦਿੰਦੇ ਆ। ਤੇ ਮੇਨ ਗੱਲ ਆ ਸੱਜਣੋ, ਕੁਆਲਿਟੀ ਬਾਈ ਜੀ ਹੁਣ ਕਹਿੰਦੇ ਆਪਾਂ ਵਧੀਆ ਵਰਤਦੇ ਆ ਤੇ ਗਾਰੰਟੀ ਹੋਊਗੀ ਪੱਚੀ ਤੋਂ ਤੀਹ ਸਾਲ ਦੀ। ਤੇ ਬਾਈ ਹੋਰ ਆ ਲੋਹਾ ਲਾਵਾ ਸਾਰਾ ਇਹ ਆਪਣਾ ਹੀ ਹੁੰਦਾ ਇਹਦੇ ਵਿੱਚ।
ਸਾਰਾ ਆਪਣਾ ਆਪਣਾ ਜੀ।
ਤੇ ਆਪਾਂ ਰੇਟ ਵਗੈਰਾ ਦੀ ਗੱਲ ਕਰੀਏ ਬਾਈ, ਕੀ ਰੇਟ ਚੱਲਦਾ?
ਹਾਂਜੀ, ਇੱਕ ਸੌ ਅੱਸੀ ਰੁਪਏ ਸਕੁਅਰ ਫੁੱਟ ਲੈਂਦੇ ਬਾਈ, ਇੱਕ ਸੌ ਅੱਸੀ ਰੁਪਏ ਸਕੁਅਰ ਫੁੱਟ ਹੈ, ਕੰਪਲੀਟ ਮਿਹਨਤੀ ਕਰਦੇ ਹਾਂ ਅਸੀਂ।
ਹਾਂਜੀ, ਠੀਕ ਆ। ਲੈ ਸੱਜਣੋ, ਇੱਕ ਸੌ ਅੱਸੀ ਰੁਪਏ ਸਕੁਅਰ ਫੁੱਟ ਦੇ ਵਿੱਚ ਤੁਹਾਨੂੰ ਇਸ ਤਰ੍ਹਾਂ ਦੀਆਂ ਬਾਂਸ ਦੀਆਂ ਝੋਪੜੀਆਂ ਤਿਆਰ ਕਰਕੇ ਬਾਈ ਜੀ ਦੇ ਦਿੰਦੇ ਆ। ਇੱਕ ਡਿਜ਼ਾਈਨ ਉਧਰ ਲੱਗਾ ਜੀ ਬਾਈ ਆਪਣਾ।
ਹਾਂ, ਇੱਕ ਉਹ ਲੱਗੀ ਹੈ।
ਲੈ ਸੱਜਣੋ, ਜੇ ਕਿਸੇ ਨੇ ਛੋਟੀ ਬਣਾਉਣੀ ਹੋਵੇ ਤਾਂ ਉਸ ਤਰ੍ਹਾਂ ਇੱਕ ਹੋਰ ਡਿਜ਼ਾਈਨ ਤਿਆਰ ਕਰ ਦਿੰਦੇ ਆ।
ਹਾਂਜੀ, ਬਾਕੀ ਡਿਜ਼ਾਈਨ ਬਹੁਤ ਹੈ ਜੀ, ਉਹ ਜੋ ਵੀ ਲਾ ਕੇ ਆਖੂਗਾ ਨੈੱਟ ਤੋਂ ਵੀ ਲਾ ਕੇ ਉਹ ਵੀ ਬਣਾ ਦਾਂਗੇ ਜੀ,
ਤੇ ਹੋਰ ਬਾਈ ਜੀ ਆਪਣੇ ਜੇ ਕਿਸੇ ਠੀਕ ਆ, ਲੈ ਸੱਜਣੋ, ਜੇ ਕਿਸੇ ਨੇ ਕੋਈ ਡਿਜ਼ਾਈਨ ਸਪੈਸ਼ਲ ਤਿਆਰ ਕਰਾਉਣਾ ਹੋਵੇ ਤੇ ਬਾਈ ਜੀ ਕਹਿੰਦੇ ਆਪਾਂ ਉਹ ਡਿਜ਼ਾਈਨ ਸਪੈਸ਼ਲ ਵੀ ਤਿਆਰ ਕਰ ਦਾਂਗੇ।
ਉਹ ਵੀ ਹੋ ਜਾਊਗਾ। ਏਸੀ ਰੂਮ ਵੀ ਤਿਆਰ ਕਰਨਾ ਸਾਰਾ ਕੁਛ,
ਲੈ ਸੱਜਣੋ, ਜੇ ਕਿਸੇ ਨੇ ਏਸੀ ਰੂਮ ਤਿਆਰ ਕਰਨਾ ਹੋਵੇ ਉਹ ਤਿਆਰ ਕੀਤਾ ਬਾਈ। ਇਹਦੇ ਵਿੱਚ ਬਾਕੀ ਜਿਹੜੇ ਲੋਕ ਲੂਕ ਲੱਗਣੇ ਆ ਉਹ ਕਿਹਦੇ ਹੋਣਗੇ ਜੀ?
ਉਹ ਆਪਾਂ ਲਾਉਣੇ ਉਹ।
ਸਾਰਾ ਲੋਕ ਲੂਕ ਜਿਹੜੇ ਲਾਉਣੇ ਆ ਉਹ ਤਾਂ ਸਾਰਾ ਤੁਹਾਡਾ ਆਪਣਾ ਹੋਊਗਾ।
ਹਾਂਜੀ ਹਾਂਜੀ ਹਾਂਜੀ।
ਤੇ ਆਪਾਂ ਕਿੰਨੇ ਚਿਰ ਵਿੱਚ ਤਿਆਰ ਕਰਕੇ ਦੇ ਦਿੰਦੇ ਬਾਈ ਇਹ ਆਪਾਂ ਚੀਜ਼?
ਲੱਗ ਜਾਂਦੇ ਆ ਮਤਲਬ ਵੀਹ ਕੁ ਦਿਨ।
ਵੀਹਾਂ ਕੁ ਦਿਨਾਂ 'ਚ ਆਪਾਂ ਇਹ ਚੀਜ਼ ਤਿਆਰ ਕਰਕੇ ਦੇ ਦਿੰਦੇ ਆ।
ਹਾਂ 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 ਹਾਂਜੀ ਹਾਂਜੀ।
ਲੈ ਸੱਜਣੋ, ਜੇ ਕਿਸੇ ਨੇ ਇਸ ਤਰ੍ਹਾਂ ਦੀ ਕੋਈ ਹੱਟ ਤਿਆਰ ਕਰਵਾਉਣੀ ਹੋਵੇ ਤਾਂ ਆਪਾਂ ਬਾਈ ਜੀ ਦਾ ਨੰਬਰ ਵੀਡੀਓ ਵਿੱਚ ਲਾਵਾਂਗੇ, ਤੁਸੀਂ ਬਾਈ ਨਾਲ ਸੰਪਰਕ ਕਰ ਲਿਓ ਸੱਜਣੋ। ਗਾਰੰਟੀ ਬਾਈ ਜੀ ਕਹਿੰਦੇ ਪੱਚੀ ਤੀਹ ਸਾਲ ਹੋਊਗੀ, ਪੂਰਾ ਮਟੀਰੀਅਲ ਬਾਈ ਜੀ ਦਾ ਹੋਊਗਾ, ਇੱਕ ਸੌ ਅੱਸੀ ਰੁਪਏ।
ਵਿੱਚ ਨਾ ਦੂਜੀ ਬਣਾਈ ਸਰਕੰਡੇ ਵਾਲੀ ਵੀ ਬਣਾਈ ਦੀ ਹੈ, ਮੈਂ ਕਾਈ ਵਾਲੀ ਨਾ, ਉਹ ਵੀ ਤਿਆਰ ਕਰਦੇ ਅਸੀਂ।
ਹਾਂਜੀ ਹਾਂਜੀ। ਲੈ ਵੀ ਸੱਜਣੋ, ਬਾਈ ਜੀ ਕਹਿੰਦੇ ਬਾਕੀ ਡਿਜ਼ਾਈਨ ਜਿਸ ਤਰ੍ਹਾਂ ਦਾ ਤੁਸੀਂ ਚਾਹੋਗੇ ਉਸ ਤਰ੍ਹਾਂ ਦਾ ਤਿਆਰ ਕਰ ਲਓ। ਇਹ ਥੋੜ੍ਹੀ ਜਗ੍ਹਾ ਸੱਜਣੋ ਉਸ ਤਰ੍ਹਾਂ ਦੀ ਕੋਠੇ ਤੇ ਬਣਾਈ ਆ, ਤਾਂ ਹੀ ਥੋੜ੍ਹੀ ਜਿਹੀ ਤੰਗ ਜਿਹੀ ਜਗ੍ਹਾ 'ਚ ਬਣੀ ਆ। ਜੇ ਕਿਸੇ ਨੇ ਖੁੱਲੇ ਦੇ ਵਿੱਚ ਪੂਰਾ ਤਿਆਰ ਕਰਾਉਣਾ ਸੈਟਅਪ ਜੋ ਕਰ ਦੋਗੇ ਨਾ, ਜਿਵੇਂ ਝਾਲਰਾ ਝੂਲਰਾ ਫਾਰਮ ਹਾਊਸ ਦੇ ਵਿੱਚ?
ਹਾਂ ਜੀ, ਖੁੱਲ੍ਹੀ ਜਗ੍ਹਾ 'ਤੇ ਕਰਦੇ ਸੀ ਅਸੀਂ। ਫਾਰਮ ਹਾਊਸ ਹੋਇਆ, ਹਾਂ, ਫਾਰਮ ਹਾਊਸ ਤਿਆਰ ਕਰਦੇ ਅਸੀਂ।
ਠੀਕ ਆ। ਲੈ ਸੱਜਣੋ, ਫਾਰਮ ਹਾਊਸ ਦੇ ਵਿੱਚ ਤੁਸੀਂ ਤਿਆਰ ਕਰਵਾਉਣੀ ਹੋਵੇ, ਜਿਸ ਤਰ੍ਹਾਂ ਦਾ ਮਰਜ਼ੀ ਡਿਜ਼ਾਈਨ ਹੋਵੇ ਤੁਸੀਂ,
ਹੂੰ। ਭਾਵੇਂ ਚੌਥੀ ਮੰਜ਼ਿਲ ਤੇ ਲਵਾਓ, ਭਾਵੇਂ ਪੰਜਵੀਂ ਤੇ ਲੱਗਾ, ਉੱਤੇ ਲੱਗੂ ਉਹਦੇ।
ਲੈ ਸੱਜਣੋ ਜਿਸ ਤਰ੍ਹਾਂ ਦਾ ਮਰਜ਼ੀ ਤਿਆਰ ਕਰਾ ਲਓ। ਇੱਕ ਵਾਰੀ ਮਾੜਾ ਕੇ ਨਿਗਾਹ ਮਰਾ ਦਈਏ ਸੁਧਮ, ਇੱਦਾਂ ਅੰਦਰ ਲੈ ਕੇ ਆਈ। ਇਹਦੇ ਕੁੰਡੇ ਕਾਂਡੇ ਬਈ ਲੱਗਣ ਵਾਲੇ ਆ।
ਲਾਓ ਲਾਓ ਲਾਓ, ਚੱਲਣ ਦਿਆ ਕੰਮ ਜੀ।
ਲੈ ਸੱਜਣੋ, ਇਹਦੇ ਕੁੰਡੇ ਕਬਜੇ ਲੱਗਣ ਵਾਲੇ ਆ। ਤੇ ਇਹਦੇ ਵਿੱਚ ਬਿਜਲੀ ਬੁਜਲੀ ਦਾ ਪ੍ਰਬੰਧ ਬਾਈ ਵਧੀਆ ਹੋ ਜਾਂਦਾ।
ਹਾਂਜੀ, ਅੰਡਰਗਰਾਊਂਡ ਹੋ ਗਿਆ।
ਲੈ ਵੀ ਠੀਕ ਆ ਸੱਜਣੋ, ਇਹਦੇ ਬਿਜਲੀ ਬੁਜਲੀ ਦਾ ਪ੍ਰਬੰਧ ਵੀ ਜਿਵੇਂ ਆਪਣੇ ਘਰਾਂ ਦੇ ਵਿੱਚ ਹੁੰਦਾ ਉਸੇ ਤਰ੍ਹਾਂ ਹੋਊਗਾ ਬਾਈ ਜੀ।
ਆਓ ਉਸ ਤਰ੍ਹਾਂ ਉਸ ਤਰ੍ਹਾਂ।
ਲੈ ਸੱਜਣੋ, ਜਿਵੇਂ ਪਹਿਲਾਂ ਆਪਣੇ ਘਰਾਂ ਦੇ ਵਿੱਚ ਹੁੰਦਾ, ਆਹ ਦੇਖੋ ਇਧਰ ਬਾਈ ਜੀ ਅੰਡਰਗਰਾਉਂਡ ਤਾਰਾਂ ਪਾਈਆਂ ਹੋਈਆਂ। ਇਹਦੇ ਵਿੱਚ ਪਾਈਪਾਂ ਪੈਂਦੀਆਂ ਬਾਈ ਪਹਿਲਾਂ?
ਨਹੀਂ, ਪਾਈਪ ਨਹੀਂ, ਵਿੱਚੇ ਵਿੱਚ ਅੰਡਰਗਰਾਊਂਡ ਕਰੀਦਾ।
ਠੀਕ ਹੈ, ਇਹਦੇ ਵਿੱਚ ਹੀ ਹੋ ਜਾਂਦੀ ਆ।
ਹੂੰ।
ਸੱਜਣੋ, ਲੈ ਕਿਸੇ ਤਰ੍ਹਾਂ ਦਾ ਤੁਸੀਂ ਹੱਟ ਤਿਆਰ।